ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਬੰਦਿਆਂ ਨੂੰ ਅਟੈਕ ਹੁੰਦੇ ਤਾਂ ਦੇਖੋ ਆਮ ਸੁਣਦੇ ਤੇ ਹਨਾ, ਵੀ ਬੰਦਿਆਂ ਨੂੰ ਅਟੈਕ ਹੁੰਦੇ ਨੇ ਜਾਂ ਆਮ ਬੰਦੇ ਨੂੰ ਅਟੈਕ ਹੁੰਦੇ ਨੇ, ਪਰ ਕਟਰੂਆਂ ਨੂੰ ਪਹਿਲੀ ਵਾਰ ਹੋਇਆ ਵੀ ਇਹਨਾਂ ਨੂੰ ਵੀ ਅਟੈਕ ਹੋਣ ਲੱਗ ਗਏ ਯਾਰ। ਦੇਖੋ ਹਨਾ, ਇਹ ਸਾਡੇ ਸਾਰੇ ਅਸੀਂ ਘੱਟੋ ਘੱਟ 8-10 ਬੰਦੇ ਤੇ ਆਪਣੀ 2 ਲੱਖ ਦੀ ਮੱਝ ਖਰੀਦੀ ਹੋਈ ਸੀ, 2500 ਰੁਪਏ ਤੇ ਭਾੜਾ ਪਿਆ ਹੈ ਸੀ ਤੇ 16-17 ਕਿਲੋ ਦੁੱਧ ਕਰ ਗਈ ਤੀ। ਇਹ 10 ਦਿਨਾਂ ਦੀ ਸੂਈ ਹੋਈ ਤੀ, 10-12 ਦਿਨਾਂ ਦੀ। ਤੇ ਇਹਦਾ ਕੀ ਬਣਿਆ, ਕੱਲ ਅਸੀਂ ਸਾਰੇ ਜਣੇ ਬੈਠੇ ਤੇ ਉਰੇ, ਇਹਨੂੰ 4 ਵਜੇ ਨਾ ਇੱਕ ਲਖਤ ਕੱਟੇ ਨੇ ਚੰਘਾੜ ਮਾਰੀ ਜਿਵੇਂ ਕਰ, ਅਸੀਂ ਸਾਰੇ ਭੱਜ ਗਏ ਵੀ ਕੀ ਹੋਇਆ। ਜਦੋਂ ਅਸੀਂ ਦੇਖਿਆ ਚੰਗਾ ਭਲਾ ਠੀਕ ਠਾਕ ਤੜਕੇ ਦੁੱਧ ਚੁੰਘਿਆ, 4 ਵਜੇ ਆ ਕੇ ਸਾਲੇ ਨੂੰ ਇੱਕ ਲਖਤ ਉਹਦੀ ਡਿੱਗਿਆ ਥੱਲੇ, ਉਹਦੀ ਅੱਧੇ ਘੰਟੇ 'ਚ ਮੌਤ ਹੋ ਗਈ। ਐਟੋਮੈਟਿਕ ਸਹੀ ਸਲਾਮਤ ਜਮਾ। ਵੀ ਚਾਣਚੱਕ ਪਤਾ ਨਹੀਂ ਜਦੋਂ ਕੋਈ ਕਰਮਾਂ ਦਾ ਗੇੜ ਹੋਵੇ, ਕੋਈ ਨਾ ਕੋਈ ਕੰਮ ਨੇ ਬਣਨਾ ਹੋਵੇ। ਹੁਣ ਪਹਿਲਾਂ ਆਪਣੀ 1,92,93 ਹਜ਼ਾਰ ਦੀ ਮੈਂਸ ਆਹ ਖਰੀਦੀ ਹੋਈ ਸੀ। ਚਲ ਇਹ ਦੁੱਧ ਤਾਂ ਦਿੰਦੀਆਂ ਨੇ ਹਰਿਆਣੇ ਦੀਆਂ ਮੈਸਾਂ, ਦੁੱਧ ਤੋਂ ਤਾਂ ਨਹੀਂ ਮਰਦੀਆਂ, ਪਰ ਬੱਚੇ ਤੋਂ ਬਿਨਾਂ ਮੈਸਾਂ ਜਿਹੜੀਆਂ ਬਾਂਝੀਆਂ ਹੋ ਜਾਂਦੀਆਂ ਨੇ, ਨਾ ਖੁਸ਼ ਹੋ ਕੇ ਮਿਲਣ। ਹੁਣ ਇਹ ਮੈਂਸ ਲਾ ਲਓ ਪਹਾੜੇ ਦਾ ਪਏਗੀ, ਕੋਈ ਚੱਕਰ ਨਹੀਂ, ਮਿਲ ਪੂਗੀ, ਦੁੱਧ ਦੇ ਦੂਗੀ, ਸਾਲ ਭਰ ਪਿਆਊਗੀ, ਪਰ ਜਿਹੜੇ ਬੱਚਾ ਨਾਲ ਆਪਾਂ ਨੂੰ ਫਾਰਮ 'ਚ ਖੜਾ ਹੁੰਦਾ, ਇੱਕ ਤਾਂ ਉਹ ਚੀਜ਼ ਵਗ ਜਾਂਦੀ, ਇੱਕ ਮਾਂ ਪੁੱਤ ਦੁਨੀਆ ਬਾਂਝੀ ਹੋ ਜਾਂਦੀ ਹੈ ਹਨਾ। ਤੇ ਹੁਣ ਆਪਣੇ ਕੋਲ ਇਹ ਮੱਝ ਹੈ ਵੱਡੀ ਬਾਈ, ਦੇਖ ਲਓ ਹੁਣ ਐ ਪੈਂਦਾ ਗੇੜ, ਹੁਣ ਇਹ 20,000 ਤੋੜ ਗਈ ਸਿੱਧਾ। ਚਲੋ ਹੁਣ ਇਹ ਮੱਝ 1,90,000 ਦੀ ਹੈ, ਉੱਪਰਲਾ 20 ਐ ਉੱਡਦਾ। ਆਪਾਂ ਕਹਿੰਦੇ ਨੇ ਵਪਾਰ 'ਚ ਬਾਈ ਜੇ 5-7 ਬਣਦਾ ਤਾਂ ਐ ਨਹੀਂ ਪਤਾ ਇੱਕ ਮੈਂਸ ਹੀ ਲੈ ਜੇ। ਇੱਕ ਆ ਖੜੀ ਆ ਬੱਚਾ ਮਰੇ ਵਾਲੀ, ਇੱਕ ਇਹ ਹੋ ਗਈ ਬੱਚਾ ਮਰੇ ਵਾਲੀ, ਇੱਕ ਉਹ ਹੋ ਗਈ ਬੱਚਾ ਭੁੱਲੇ ਵਾਲੀ, ਤਿੰਨ ਹੋ ਗਈਆਂ। ਦੁੱਧ ਦੇਣਗੀਆਂ, ਕੋਈ ਦਿੱਕਤ ਨਹੀਂ, ਚੋਵਾਂਗੇ ਵੀ। ਇਹ ਵੀ ਜੇ ਵਿਕੂਗੀ 190 ਦੀ ਵੇਚ ਦਾਂਗੇ, ਨਹੀਂ ਇਹਨੂੰ ਖੜਾ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਵੀ ਐ ਹੁੰਦਾ ਵੀ ਆਪਾਂ ਠੱਗੀਆਂ ਠੋਰੀਆਂ ਜਿਹੜੀਆਂ ਕਿਸੇ ਨਾਲ ਵੀ ਮਾਰਦੇ ਨਾ, ਉਹਦਾ ਰਿਜ਼ਲਟ ਉਰੀ ਹੈ। ਆਪਾਂ ਦਿਲੋਂ ਇੰਨਾ ਕੁ ਮਤਲਬ ਸਾਫ ਸੁਥਰਾ ਕੰਮ ਕਰਦੇ ਆ ਵੀ ਕਿਸੇ ਨੂੰ ਵੀ ਕਿਸੇ ਨਾਲ ਵੀ ਠੱਗੀ ਮਾਰ ਕੇ ਰਾਜੀ ਨਹੀਂ ਯਾਰ, ਨਾ ਕਿਸੇ ਨੂੰ ਮੈਂਸ ਮਾੜੀ ਦੇ ਕੇ ਰਾਜੀ, ਨਾ ਕਿਸੇ ਨੂੰ ਮਤਲਬ ਐ ਵੀ ਉਹਨੂੰ ਪੈਸਿਆਂ ਨਾਲੇ ਨੋਚ ਲਈਏ। ਮਤਲਬ ਇੰਨਾ ਕੁ ਮਨ ਖੜਾ ਰੱਖਿਆ ਵੀ ਯਾਰ ਨਾ ਆਪਾਂ ਕਰਨੇ ਹੀ ਨਹੀਂ, ਜਿੰਨਾ ਕੁ ਰੱਬ ਨੇ ਦੇ ਰੱਖਿਆ ਓਨੇ ਕੁ 'ਚ ਖੁਸ਼ ਹਾਂ, ਦੁੱਧ ਪਾ ਕੇ ਖੁਸ਼ ਹਾਂ ਵਪਾਰ ਨਾਲੋਂ। ਵਪਾਰ ਦਾ ਆਪਾਂ 10 ਮੈਸਾਂ ਲਿਆਉਂਦੇ ਹਾਂ ਸ਼ੌਂਕ ਦੀਆਂ ਆਪਦੀਆਂ, ਜੇ ਕੋਈ ਆ ਕੇ ਹੁਣ ਇੱਥੇ ਤਸੱਲੀ ਕਰਕੇ ਲੈ ਜਾਊਗਾ ਤਾਂ ਲੈ ਜਾਊਗਾ। ਆਨਲਾਈਨ ਮੈਂਸ ਅਗਲਾ ਜੇ ਤਾਂ ਆਪਦੀ ਜ਼ਿੰਮੇਵਾਰੀ ਤੇ ਲੈਂਦਾ ਭੇਜਦਾ, ਨਹੀਂ ਆਪਾਂ ਨਹੀਂ ਬਾਈ 1 ਰੁਪਈਏ ਦੀ ਵੀ ਤਸੱਲੀ ਲੈਂਦੇ। ਇੱਥੇ ਮੇਰੇ ਚਾਹੇ ਚਾਰ ਡੰਗ ਚੋ ਲੇ, ਤਿੰਨ ਡੰਗ ਚੋ ਲੇ, ਪੰਜ ਡੰਗ, ਕਿਉਂਕਿ ਇਹ ਪਸ਼ੂ ਨੇ ਬਾਈ ਅਨਬੋਲ ਧਨ ਹੈ, ਇਹਨਾਂ ਦਾ ਕੋਈ ਪਤਾ ਨਹੀਂ ਕੀ ਕਰ ਜਾਣ। ਉਹ ਕਮਰਾ ਬਣਿਆ ਹੋਇਆ ਵਧੀਆ ਐਨ ਪੈਣ ਨੂੰ, ਲੈਟਰਿੰਗ ਬਾਥਰੂਮ ਹੈ, ਰਹਿਣ ਨੂੰ ਰੋਟੀ ਮਿਲੂ, ਚਾਹ ਮਿਲੂ, ਸਾਰਾ ਕੁਝ ਖਾਣ ਪੀਣ ਨੂੰ ਮਿਲੂ, ਸ਼ਾਮ ਨੂੰ ਪੈਗ ਮਿਲੂ, ਸਾਰਾ ਕੁਝ ਮਿਲੂ, ਪਰ ਆਪਦੀ ਤਸੱਲੀ ਕਰਕੇ ਲੈ ਕੇ ਜਾਓ। ਇੱਥੇ ਮੈਸਾਂ ਚੋ, ਸਵੇਰੇ ਚੋ, ਸ਼ਾਮ ਨੂੰ ਚੋ, ਆਪਦੀ ਤਸੱਲੀ ਕਰਕੇ ਰੁਪਈਏ ਲਾਣੇ ਨੇ ਬਾਈ। ਜਦੋਂ ਤੁਸੀਂ 1.5 ਲੱਖ ਰੁਪਈਆ ਲਾਣਾ ਹੁੰਦਾ ਕਿ 1000 ਦਾ ਤੇਲ ਹੋਇਆ ਆਪਣਾ, ਆ ਕੇ ਤਸੱਲੀ। ਨਾਲੇ ਤਾਂ ਬਾਈ ਸਾਨੂੰ ਨਹੀਂ ਇਸ ਚੀਜ਼ ਦਾ ਬਾਅਦ ਚ ਹੁੰਦਾ। ਹੁਣ ਜੇ ਮਹੀਨੇ ਮਹੀਨੇ ਬਾਅਦ ਕੋਈ ਕਹੂਗਾ ਵੀ ਮਹੀਨੇ ਬਾਅਦ ਆਉਣਾ, ਇੱਕ ਬਾਈ ਦਾ ਕੱਲ੍ਹ ਫੋਨ ਆਇਆ, ਇੱਕ ਮਹੀਨਾ 5 ਦਿਨਾਂ ਬਾਅਦ, ਕਹਿੰਦਾ ਬਾਈ ਆਪਦੀਆਂ ਮੈਸਾਂ ਵਾਪਸ ਲੈ, ਤਾਂ ਮਿਲ ਨਹੀਂ ਰਹੀਆਂ। ਮੈਂ ਕਿਹਾ ਬਾਈ ਮਹੀਨੇ ਬਾਅਦ ਮੈਸਾਂ ਨਹੀਂ ਮਿਲ ਰਹੀਆਂ? ਉਹ ਮੈਸਾਂ ਬਲਕਿ ਹੀਟ ਤੇ ਆ ਰਹੀਆਂ ਦੀਆਂ, ਤਾਂ ਟੱਪ ਟਪਈ ਲੱਗ ਜਾਂਦਾ ਪਸ਼ੂ ਕਰਨਾ। ਤੇ ਮੈਂ ਦੱਸਿਆ, ਮੈਂ ਕਿਹਾ ਬਾਈ ਹੀਟ ਤੇ ਆ ਰਹੀ ਹੋਣੀ ਮੈਂਸ, ਤਾਂ ਟੱਪ ਟਪਈਆ ਕਰ ਰਹੀ ਹੈ। ਕਹਿੰਦਾ ਚੱਲ ਫਿਰ ਡਾਕਟਰ ਤੋਂ ਭਰਾ ਕੇ ਦੇਖ ਲੈਂਦੇ। ਲੈ ਬਸ ਬਾਈ ਮਹੀਨੇ ਮਹੀਨੇ ਬਾਅਦ ਮੈਸਾਂ ਮੁੜਾਵਾਂਗੇ, ਤਾਂ ਇਸ ਵਪਾਰ ਤੋਂ ਜੀ ਉਤਰ ਰਿਹਾ। ਬਾਕੀ ਇਹੋ ਜਿਹੇ ਘਾਟੇ ਵਾਧੇ ਮਾਰਦੇ ਨੇ ਤੇ ਇਹ ਚ ਕੋਈ ਬਸ ਆਪਦਾ ਦੁੱਧ ਦਾ ਧੰਦਾ ਵਧੀਆ ਕਰੋ ਜੀ ਸਦਕੇ, ਤੇ ਜੇ ਲਿਆਉਣੀ ਵੀ ਆਪਦੀ, ਅਗਲਾ ਆਪਦੀ ਤਸੱਲੀ ਦੇ ਇੱਥੋਂ ਤਸੱਲੀ ਕਰਕੇ ਲੈ ਜੇ। ਪਿੱਛੇ ਦੀ ਥਣਾਂ ਦੀ ਆਪਣੀ ਫੁੱਲ ਆਊਟ ਹੋਊਗੀ ਜੇ ਕੱਲ੍ਹ ਨੂੰ ਕੋਈ ਆਨਲਾਈਨ ਮੰਗਾਉਂਦਾ। ਪਰ ਦੁੱਧ ਬਾਈ ਆਪਦਾ ਵੀਡੀਓ ਕਾਲ ਤੇ ਜਿਹੜਾ ਚਵਾਉਣਾ ਐਨ ਸਾਹਮਣੇ ਚਵਾ ਲਿਓ, ਪਰ ਆਪਾਂ ਉਦੋਂ ਬਾਅਦ ਜ਼ਿੰਮੇਵਾਰੀ ਵੀ ਤੇਰੇ ਘਰੇ 5 ਦੇ ਰਹੀ ਹੈ ਕਿ 4 ਦੇ ਰਹੀ ਹੈ ਕਿ 7 ਦੇ ਰਹੀ ਹੈ। ਅਨਬੋਲ ਧੰਨ ਨੇ ਬਾਈ, ਇਹਨਾਂ ਦਾ ਕੀ, ਇਹਨਾਂ ਦੇ ਕਿਹੜਾ ਅੰਦਰ ਚਿੱਪਾਂ ਲੱਗ ਰਹੀਆਂ ਨੇ, ਹੈਂ। ਇਸ ਕਰਕੇ ਆਪਦੀ ਤਸੱਲੀ ਕਰੋ ਭਰਾਵੋ, ਅਸੀਂ ਤਾਂ ਇਸ ਕੰਮ ਤੋਂ ਬਹੁਤ ਤੇ ਪਰਾਂ ਸਾਈਡ ਤੇ ਆ। ਆਪਦੀ ਤਸੱਲੀ ਕਰਕੇ ਮੈਂਸ ਲੈ ਜਾਓ, ਵੀਡੀਓ ਸ਼ੇਅਰ ਕਰ ਦਿਓ।